ਕਿ ਰਾਤ ਨੂੰ ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ।
ਜੀ ਸਰ, ਕੀ ਗੱਲ ਹੋਈ ਹੈ ਜੀ?
ਇਹ ਜੀ ਇੱਥੇ ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਸਾਨੂੰ ਅੱਜ ਕਰੀਬ 1 ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ।
ਸਰ, ਕਿੰਨਾ ਕੈਸ਼ ਲੈ ਗਏ, ਕਿੰਨਾ ਵੈਪਨ ਲੈ ਗਏ?
ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ FIR ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ।
ਸਰ, ਇੱਥੇ ਪਹਿਲੇ ਵੀ ਹੋਈ ਸੀ ਕੋਈ ਆਪਣਾ 8 ਕੁ ਮਹੀਨੇ
ਕੁਝ 7-8 ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ।
ਐਦਾਂ ਹੀ ਹੋਈ ਸਰ, ਜਿੱਦਾਂ ਕਿ ਨਾਮ ਦੁਕਾਨ ਅੱਜ ਤੋੜੀ ਗਈ ਇਹਨਾਂ ਵੱਲੋਂ, ਚੋਰਾਂ ਵੱਲੋਂ, ਐਦਾਂ ਹੀ ਹੋਈ ਸੀ?
ਬਿਲਕੁਲ, ਪਹਿਲਾਂ ਵੀ ਪਾੜ ਲਾ ਕੇ ਹੋਈ ਸੀ ਜੀ ਇੱਥੇ ਚੋਰੀ।
ਸੀਸੀਟੀਵੀ ਕੋਈ ਮਿਲੀ ਹੈ?
ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ।
ਕਿੰਨੇ ਕੁ ਆਪਣਾ ਨੌਜਵਾਨ ਹੈ ਜਿਹਨਾਂ ਲੁੱਟ?
ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ।